ਪੋਰਟ ਨਾਲ ਪੜਿਆ ਤੇ ਉਹ ਐਮਐਲਏ ਸਾਡੀਆਂ ਧੀਆਂ ਪੈਣਾ ਬਾਰੇ ਇਹੋ ਜਿਹੀ ਸ਼ਾਮਲੀ ਮਰਤੇ ਆ ਬਦਲਾ ਆਇਆ ਜਿਹਦੀ ਕਾਟ ਸੀ ਉਹ ਗਵਰਨਟਮੈਂਟ ਸਿਆ ਉਹ ਆਪ ਕਰਾਦਾ ਮੁੰਡਾ ਸੀ ਡੇਰਾ ਵਰਜਮਨ ਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ ਇਹ ਪਰਚਾ ਰਾ ਚੱਕਾ ਮਾ ਕੇ ਸਰਕਾਰ ਖਬਰਦਾਰ ਹੋ ਜੇ ਜੇ ਮਨਿੰਦਰ ਨੂੰ ਹੱਥ ਪਾਲਿਆ ਮੈਨੂੰ ਥੱਲੇ ਅੱਖ ਮਚਾ ਦਾਂਗੇ ਅੱਖ ਤੇ ਕਿਤੇ ਨਹੀਂ ਤਪੰਦਿਆਂਗੇ ਮਨਿੰਦਰਾਂ ਤੇਰੇ ਨਾਲ ਕੋਈ ਗੰਦਾਰ ਹੀ ਨਹੀਂ ਹੋਣ ਲੰਦੇ ਤੇ ਨਹੀਂ ਮਨਿੰਦਰ ਤੇ ਅਦਾਲਤ ਇਹ ਚ ਜਾਣੂ ਅਸੀਂ ਤਿਆਰ ਬੈਠੇ ਆਂ ਤਾਈ ਦੇ ਵਿੱਚ ਆਉਣਾ ਤੁਸੀਂ ਮੋਲਕ ਸਿਆ ਮੋਟਾ ਲੈਣਾ ਲੋਕ ਸਾਨੂੰ ਰੋੜੇ ਲੈ ਲੈ ਕੇ ਪਿਆ ਕਰਨਗੇ ਕਲੀਆਂ ਵਿੱਚ ਦੀ ਭਜਾਉਣਗੇ ਸਾਨੂੰ ਕਲੀਆਂ ਵਿੱਚ ਦੀ ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ ਜਿਗਰਾ ਵੀ ਸਰਕਾਰ ਦੇ ਆ ਚਿੱਠੇ ਆ ਆ ਪਧਰਾ ਆਇਆ ਪੰਜਾਬ ਦੇ ਵਿੱਚ ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦਾ ਉਹ ਜਿੰਨਾ ਮਨਿੰਦਰ ਨੂੰ ਦਬਾਵਾਂਗੇ ਉਹਨੇ ਮਨਿੰਦਰ ਛੋਟੇ ਚ ਹੋਰ ਉੱਪਰ ਲਗੇ ਉਹਨੇ ਮਨਿੰਦਰ ਛੜਕਾਂ ਤੇ ਆਉਣਗੇ ਸਾਰਿਆਂ ਨੂੰ ਬੇਨਤੀ ਆ ਮਨਿੰਦਰ ਤੇ ਪਰਚਾ ਪਾਰਾਤ ਕਰਾ ਕੇ ਲੈਣਾ ਤੇ ਪ੍ਰਕਾਰ ਸਦੂਤੇ ਪਰਚੇ ਦਰਜ ਕਰਨੇ ਚਾਹੀਦੇ ਆ ਸਭ ਤੋਂ ਪਹਿਲਾਂ ਜਿੰਨੀਆਂ ਵੀ ਜਥੇਬੰਦੀਆਂ ਆ ਕਿਸਾਨ ਮਜ਼ਦੂਰ ਕਿਰਤੀ ਲੋਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਜਿੰਨੇ ਜਿੱਤੋ ਸ਼ਹਿਰ ਨਿਵਾਸੀ ਆ ਜਿਹੜੇ ਦੁਕਾਨਦਾਰ ਖੜੇ ਆ ਭਰਾਵਾ ਮਨਿੰਦਰ ਸੋਟਾ ਸਭ ਦਾ ਲੋਕਵਾਚ ਚੈਨਲ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ ਅੱਜ ਜ਼ਰੂਰ ਉੱਤਾਂ ਲੋਕਾਂ ਨੂੰ ਵੀ ਲੋਕ ਲੋਕਵਾਚ ਦੀ ਆਵਾਜ਼ ਚੱਕਣਾ ਆ ਭਰਾਵਾ ਮਨਿੰਦਰ ਨੂੰ ਵੀ ਬਹੁਤ ਆਫਰਾਂ ਆ ਇਹ ਵੀ ਚੰਡੀਗੜ੍ਹ ਦੇ ਬੱਚਾ ਦਾ ਦਫ਼ਤਰ ਖੋਲ੍ਹ ਸਕਦਾ ਸੀ ਇਹ ਵੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਲੱਖੇ ਕਰੋੜਾਂ ਰੁਪਈਆ ਦਾ ਇਸਤਿਹਾਰ ਸਰਕਾਰ ਤੋਂ ਲੈ ਸਕਦਾ ਸੀ ਪਰ ਇਹਨੇ ਕਿਰਤੀ ਲੋਕਾਂ ਦੀ ਦਬਲੇ ਕੁਚਲੇ ਲੋਕਾਂ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਛੋਟੇ ਦੁਕਾਨਦਾਰਾਂ ਦੀ ਵੇੜੀ ਵਾਲੇ ਦੀ ਆਮ ਲੋਕਾਂ ਦੀ ਆਵਾਜ਼ ਚੱਕਿਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਉਂਦੇ ਆ ਆ ਕਰਕੇ ਨਾ ਤੋਂ ਬਰਦਾਸ਼ਤ ਨਹੀਂ ਹੋਇਆ ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ 1 ਐਮ ਐਲ 1.5 ਲੱਖ ਵੋਟ ਨਾਲ ਪੜਿਆ ਤੇ ਉਹ ਐਮ ਐਲ ਸਾਡੀਆਂ ਧੀਆ ਪੈਣਾ ਬਾਰੇ ਇਹੋ ਜੀ ਛਤਾਵਲੀ ਵਰਤੇ ਭਗਵੰਤ ਮਾਨਸਿਆ ਤੂੰ ਆਪ ਘਰਾਂ ਦਾ ਮੁੰਡਾ ਸੀ ਤੇਰਾ ਫਰਜਮੰਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਹੁੰਦਾ ਜਿਹੜਾ ਧੀਆਂ ਤੇ ਭਣਾ ਦੀਆਂ ਆ ਮਜ਼ਾਕ ਡਾਉਂਦਾ ਚੈਨੂਲਾ ਦੇ ਉੱਤੇ ਮਨਿੰਦਰਜੀਤ ਸਿੱਧੂ ਬਣੇ ਜਿਗਰਾ ਕੀਤਾ ਭਰਾਵਾ ਜਿਗਰਾ ਵੀ ਸਰਕਾਰ ਦੇ ਆ ਚਿੱਠਿਆਂ ਆ ਬਦਲਾ ਆ ਪੰਜਾਬ ਦੇ ਵਿੱਚ ਉਹ ਦਿਖਾਇਆ ਜੋ ਆਡੀਓ ਦੇ ਕੋਲੇ ਆਈ ਆ ਫਿਰ ਲੋਕਵਾ ਚੈਨਲ ਨੇ ਇਹ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਪਰ ਜੋ ਆਇਆ ਫਰਜ ਬੰਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਂਦਾ ਉਹਨੇ ਦਿਖਾਇਆ ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੱਦ ਭਾਂਡ ਦੇ ਵਿੱਚ ਜੋ ਕਾਂਡ ਵਾਪਰਿਆ ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ ਜੇ ਉਹਦੀ ਆਵਾਜ਼ ਚੱਕੀ ਹੈ ਮਨਿੰਦਰਜੀਤ ਸਿੱਧੂ ਨੇ ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ ਮਜ਼ਦੂਰ ਜਥੇਬੰਦੀਆਂ ਨੇ ਸੰਗਰਸ਼ ਕੀਤਾ ਕਿਸਾਨਾਂ ਨੇ ਸੰਗਰਸ਼ ਕੀਤਾ ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਚੱਟਣਾ ਪਿਆ ਪਰਚੇ ਰੱਦ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹ ਤਾਂ ਲੋਕਾਂ ਨੂੰ ਜੇਲ੍ਹ ਚੋਂ ਕੱਢਣਾ ਪਿਆ ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ ਫਿਰ ਤੀਜੀ ਗੱਲ ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ ਜਿਹੜੇ ਵੱਡੇ ਮਗਲ ਮੱਛ ਬੈਠੇ ਆ ਐਸਪੀ ਐਸਐਸਪੀ ਜਿਹੜੇ ਲੈਂਦੇ ਆ ਜਿਹੜੇ ਲੁੱਟਦੇ ਆ ਭਗਵਤ ਮਾਨਸਿਆ ਉਹਨਾਂ ਤੇ ਕਿੱਥੇ ਕਾਰਵਾਈ ਕਰੇਗਾ ਤੂੰ ਲੋਕਾਂ ਨੂੰ ਕਮਰਾਹ ਕਰ ਰਿਹਾ ਉਹ ਵੀ ਡੀਜੀਪੀ ਸਾਹਿਬ ਨੂੰ ਕੰਨ ਰੜਕੀ ਆ ਤਾ ਕਰਕੇ ਪਰਚੇ ਭਰਾਵੋ ਮਨਿੰਦਰ ਤੇ ਤਰਚ ਕੀਤੇ ਗਏ ਆ ਭਾਰਤੀ ਕਿਸਾਨ ਜਨਰੇਕਤਾ ਆਗਰਾਹਾਂ ਵੱਲੋਂ ਅਸੀਂ ਅਤੀ ਸਖਤ ਨਿਖੇਦੀ ਕਰਦੇ ਆ ਜੋ ਵੀ ਪੱਤਰਕਾਰ ਪੈਂਚਰਾ ਪ੍ਰੋਗਰਾਮ ਦੇਣਗੇ ਇਹ ਪਰਚੇ ਰੱਚ ਕਰਾਵਾਂਗੇ ਸਰਕਾਰ ਖਬਰਦਾਰ ਹੋ ਜਾਏ ਜੇ ਮਨਿੰਦਰ ਨੂੰ ਹੱਥ ਪਾਲਿਆ ਮੈਨਾ ਥੱਲੇ ਅੱਕ ਮਚਾ ਦੇਾਂਗੇ ਅੱਕ ਕਿਉਂਕਿ ਪੱਤਰਕਾਰ ਪੈਂਚਰਾ ਲੋਕਤੰਤਰ ਦਾ ਚੌਥਾ ਥੰਮ ਹੈ ਪਰ ਕੁਮਤਮਾਨ ਸਿਆ ਤੋਂ ਆਦਾ ਹੁੰਦਾ ਸੀ ਤੇਰਾ ਕੇਤਰੀਵਾਲ ਕੋਤੀ মিডিਆ ਮੋਦੀ ਕੀ ਟੋਲੀ ਮੈਂ ਬੈਠਾ ਹੈ ਇਹ মিডিਆ ਬਕਾਊ ਹੈ ਇਹ মিডিਆ ਸੱਚੀਆਂ ਖਬਰਾਂ ਨਹੀਂ ਦਿਖਾਉਂਦਾ ਆ ਜਿਹੜੇ ਸੱਚੀਆਂ ਖਬਰਾਂ ਲਾਉਂਦੇ ਆ ਛੋਡੇ ਚਿੱਠੇ ਸਾਹਮਣੇ ਲਿਆਉਂਦੇ ਆ ਹਾ ਹਿੰਮਤ ਸੁਣਨ ਦੀ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕ ਇੱਕ ਕਮੈਂਟ ਪੜਦਾ ਵੀ ਵਿਊ ਕਿਵੇਂ ਆਇਆ ਇਹ ਆ ਨਹੀਂ ਲੋਕਾਂ ਦੇ ਦਿਲ ਜਿੱਤੇ ਜਾਣੇ ਓਏ ਕੰਮ ਕਰਕੇ ਦਿਲ ਜਿੱਤੇ ਜਾਣੇ ਆ ਨਾਕੇ ਠੂਠੇ ਪਰਚੇ ਕਰਕੇ 27 ਦੇ ਵਿੱਚ ਆਉਣਾ ਤੁਸੀਂ ਮੂਲਕ ਸਿਆਹ ਬੋਟਾ ਲੈਣਾ ਲੋਕ ਸਾਨੂੰ ਰੋੜੇ ਲਾ ਲੈ ਕੇ ਪਿਆ ਕਰਨਗੇ ਗਲੀਆਂ ਵਿੱਚ ਦੀ ਭਜਾਉਣਗੇ ਸਾਨੂੰ ਗਲੀਆਂ ਵਿੱਚ ਦੀ ਜਿਹੜੇ ਛੋਟੇ ਹਾਲਾਤ ਬਣੇ ਪਏ ਆ ਤੇ ਸਾਰੇ ਲੋਕਾਂ ਨੂੰ ਆਦੇ ਆ ਜੈਤੋਂ ਵਾਲਿਓ ਦੁਕਾਨਦਾਰੋ ਰੇੜੀ ਵਾਲਿਓ ਛੋਟਾ ਵਪਾਰੀ ਕਿਸਾਨ ਮਜ਼ਦੂਰ ਜੱਥੇ ਬੰਦੀਆਂ ਸਾਰਿਆਂ ਨੂੰ ਬੇਨਤੀ ਆ ਮਨਿੰਦਰ ਤੇ ਪਰਚੇ ਆparat ਕਰਾ ਕੇ ਲੈਣਾ ਦੇ ਪ੍ਰਕਾਰ ਸਿੱਧੂਤਾ ਪਰਚੇ ਦਰਜ ਕਰਨੇ ਚਾਹੀਦੇ ਆ ਆ ਸਾਡੇ ਭਰਾਵੋ ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰੂੰਗਾ ਆ ਬਦਲਾ ਆਇਆ ਜਿਹਦੀ ਘਾਟ ਸੀ ਉਹਨਾਂ ਨੇ 75 ਸਾਲਾਂ ਚ 3 ਲੱਖ 50 ਲੱਖ ਕਰੋੜ ਦਾ ਕਰਜ਼ਾਈ ਕੀਤਾ ਇਹਨਾਂ ਨੇ 2.5 ਸਾਲਾਂ ਦੇ ਵਿੱਚ 4.5 ਲੱਖ ਕਰੋੜ ਦਾ ਕਰਜ਼ਾਈ ਕੀਤਾ ਉਹ ਝਟਕ ਲਿਆ ਨਾਲ ਸਰਕਾਰ ਨਹੀਂ ਚੱਲਦੀ ਉਹ ਸਰਕਾਰ ਗਰਾਉਂਡ ਤੋਂ ਜੜਿਆ ਦੇ ਸੀ ਚੱਲੂਗੀ ਪਿੰਡਾਂ ਤੋਂ ਚੱਲੂਗੀ ਆਏ ਆਜੇ ਪਿੰਡਾਂ ਵਾਲਿਆਂ ਤੇ ਝੂਠੇ ਪਰਚੇ ਕਰ ਰਹੇ ਆ ਉਹ ਸੱਚ ਦੀ ਆਵਾਜ਼ ਰੂੜੀ ਦਬਾ ਸਕਦਾ ਹੈ ਉਹ ਜਿੰਨਾ ਮਨਿੰਦਰ ਨੂੰ ਦਬਾਵਾਂਗੇ ਉਹ ਉਨੇ ਮਨਿੰਦਰ ਛੋਟੇ ਚ ਹੋਰ ਉੱਪਰ ਲਗੇ ਉਹਨੇ ਮਨਿੰਦਰ ਛਰਕਾਂ ਤੇ ਆਉਣਗੇ ਬਕਵਾਤ ਮਾਨਸਿਆ ਤੇ ਤੇਰੀ ਸੀਐਡੀ ਨੋਟ ਕਰ ਲੈ ਇਹ ਪਰਚੇ ਰੱਤ ਕਰ ਦਿਓ ਨਹੀਂ ਤਾਂ ਤੁਹਾਨੂੰ ਬਹੁਤ ਮਹਿੰਗੀ ਖੇਡ ਪੰਗੀ ਇਹ ਕਿਉਂਕਿ ਮੈਦਾਨ ਦੇ ਵਿੱਚ ਫੁੱਕ ਕੇ ਚੱਟਣ ਦੀ ਸਰਕਾਰ ਦੀ ਆਦਤ ਪਈ ਹੈ ਤੇ ਉਹ ਜਦੋਂ ਮੈਦਾਨ ਚਾਹੋਂਗੇ ਇਤੇ ਨਾ ਹੋਵੇ ਜਮਾ ਮੰਨਦੇ ਜੋ ਤੁਸੀਂ ਤੇ ਖੇਡ ਮਿੰਗੀ ਪੈ ਜੇ ਇਸ ਕਰਕੇ ਅਸੀਂ ਆਦੇ ਆ ਇਹ ਪੱچے ਰੱਤ ਕਿਤੇ ਜਾਣ ਮਨਿੰਦਰਜੀਤ ਸਿੱਧੂ ਇੱਕ ਇਮਾਨਦਾਰ ਪੱਤਰਕਾਰ ਇੱਕ ਇਮਾਨਦਾਰ ਸ਼ਖਸ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਜਿੱਥੇ-ਜਿੱਥੇ ਵੀ ਜਾਂਦਾ ਆਂ ਕੱਜਦਾ ਚਿਹਰਾਂ ਨੂੰ ਤੇ ਕਿਤੇ ਨਹੀਂ ਦਬਣਦੇ ਆਂ ਕਿ ਮਨਿੰਦਰਾ ਤੇਰੇ ਨਾਲ ਕੋਈ ਗਿਰਫਤਾਰੀ ਨਹੀਂ ਹੋਣ ਦਿੰਦੇ ਤੇ ਨਹੀਂ ਮਨਿੰਦਰ ਦੇ ਨਾਲ ਜੇਲ੍ਹ ਚ ਜਾਣੂ ਅਸੀਂ ਤਿਆਰ ਬੈਠੇ ਆਂ ਛੋਟਾ ਸਾਰਿਆਂ ਦਾ ਧੰਨਵਾਦ ਇਹ ਪਰਚੇ ਰੱਤ ਘਾ ਕੇ ਰਾਵਾਂਗੇ ਚੌਥਾ ਥੰਮ ਨੂੰ ਬਚਾ ਕੇ ਰਾਵਾਂਗੇ ਸਾਰੇ ਜਿੰਨੇ ਵੀ ਚੱਲ ਕੇ ਆਏ ਹੋ ਸਭ ਦਾ ਧੰਨਵਾਦ ਬਹੁਤ ਬਹੁਤ